ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sukhmani Sahib ਦੀ ਬਾਣੀ ਵਿੱਚ ਗੁਰੂ ਸਾਹਿਬ ਨੇ ਐਸੀ ਕਿਹੜੀ ਸ਼ਕਤੀ ਭਰੀ ਹੈ ਕਿ ਇਸ ਨਾਲ ਕੇਵਲ ਇਸ ਲੋਕ ਦੇ ਦੁੱਖ ਕੱਟੇ ਜਾਂਦੇ ਹਨ, ਸਗੋਂ ਇਸ ਬਾਣੀ ਨੂੰ ਸੁਣਨ ਪੜ੍ਹਨ ਵਾਲੇ ਦਾ ਪਰਲੋਕ ਵੀ ਸੁਹੇਲਾ ਹੋ ਜਾਂਦਾ ਹੈ। ਗੁਰੂ ਅਰਜਨ ਦੇਵ ਜੀ ਆਪ ਵਿੱਚ ਬੈਠ ਕੇ ਸਾਰੇ ਕਾਰਜਾਂ ਵਿੱਚ ਆਪ ਸਹਾਈ ਹੁੰਦੇ ਹਨ, ਭਾਵੇਂ ਉਹ ਲੋਕ ਦੇ ਹੋਣ ਭਾਵੇਂ ਪਰਲੋਕ ਦੇ। Sukhmani Sahib ਦੀ ਬਾਣੀ ਨੂੰ ਜੋ ਪ੍ਰੇਮ ਨਾਲ ਪੜ੍ਹਦਾ ਜਾਂ ਸੁਣਦਾ ਹੈ, ਇਹ ਬਾਣੀ ਉਸ ਦਾ ਜਨਮ ਮਰਨ ਦਾ ਦੁੱਖ ਨਿਵਰਤ ਕਰ ਦਿੰਦੀ ਹੈ। Sukhmani Sahib ਦੀ ਬਾਣੀ ਪੜ੍ਹਨ ਵਾਲੇ ਮਨੁੱਖ ਦੀ ਦੁਰਲਭ ਦੇਹੀ ਵੀ ਸਫਲ ਹੋ ਜਾਂਦੀ ਹੈ। ਸਾਡੇ ਵਿੱਚੋਂ ਬਹੁ ਗਿਣਤੀ ਉਹਨਾਂ ਦੀ ਹੈ ਜੋ ਆਪਣੇ ਤਨ ਨਾਲ, ਦੇਹੀ ਨਾਲ ਪਿਆਰ ਕਰਦੇ ਹਨ। ਜਿਸ ਦਾ ਗੁਰੂ ਨਾਲ, ਬਾਣੀ ਨਾਲ ਅੰਦਰੋਂ ਪਿਆਰ ਹੋ ਜਾਵੇ, ਉਸ ਦਾ ਸਰੀਰ ਵੀ ਪ੍ਰਵਾਨ ਹੋ ਜਾਂਦਾ ਹੈ। ਵੈਸੇ ਤਾਂ ਸਰੀਰ ਦੇ ਵਿਨਸ ਜਾਣਾ, ਪਰ ਕਹਿੰਦੇ ਹਨ ਇਹ ਵੀ ਪ੍ਰਵਾਨ ਹੋ ਜਾਂਦਾ ਹੈ। ਜਿਸ ਦਾ ਪ੍ਰਵਾਨ ਹੋਇਆ, ਜਿਹੜਾ ਦੋ ਚਾਰ ਕਰੋੜ ਮਗਰ ਛੱਡ ਗਿਆ, ਜਾਂ ਜਿਸ ਨੇ ਕੱਪੜੇ ਬਹੁਤ ਕੀਮਤੀ ਪਾਏ, ਜਿਹੜਾ ਬਹੁਤ ਸਿਆਣਾ ਹੈ, ਚੁਸਤ ਹੈ, ਉਸ ਦਾ ਕਹਿੰਦੇ ਨਹੀਂ। ਫਿਰ ਇਸ ਦਾ ਸਾਡੇ ਮਰਨ ਤੋਂ ਬਾਅਦ ਜਦੋਂ ਸਰੀਰ ਨੂੰ ਸਾੜ ਵੀ ਦਿੰਦੇ ਹਾਂ, ਨਾਮ ਤਾਂ ਵੀ ਨਾਸ਼ ਨਹੀਂ ਹੁੰਦਾ। ਜੋ ਅੰਦਰ ਸ਼ਬਦ ਦੀ ਕਮਾਈ ਹੈ, ਬਾਣੀ ਕੰਠ ਹੈ, ਉਹ ਵੀ ਨਾਸ਼ ਨਹੀਂ ਹੁੰਦੀ। ਸਰੀਰ ਨੂੰ ਸੜਨ ਤੋਂ ਬਾਅਦ ਵੀ ਇਹ ਚੀਜ਼ ਨਹੀਂ ਸੜਦੀ। ਉਸ ਤੋਂ ਬਾਅਦ ਹੱਡੀਆਂ ਚੁਣਦੇ ਹਨ, ਜਿਸ ਨੂੰ ਫੁੱਲ ਕਹਿੰਦੇ ਹਨ। ਰਾਖ ਬੋਰੀਆਂ ਵਿੱਚ ਪਾਉਂਦੇ ਹਨ, ਇਸ ਨੂੰ ਜਲ ਪ੍ਰਵਾਹ ਕਰ ਦਿੰਦੇ ਹਨ, ਪਰ ਇਹ ਚੀਜ਼ ਫਿਰ ਵੀ ਨਾਸ਼ ਨਹੀਂ ਹੁੰਦੀ। ਜੇਕਰ ਜਨਮ ਮਰਨ ਕੱਟਿਆ ਗਿਆ ਤੇ ਭਲਾ, ਜੇ ਦੁਬਾਰਾ ਜਨਮ ਮਰਨ ਮਿਲ ਗਿਆ, ਸੋ ਜਿਸ ਵਿਣਜ ਕੀਤਾ ਹੋਵੇਗਾ ਉਹ ਵਿਣਸੇਗਾ ਨਹੀਂ, ਉਹ ਨਾਲ ਹੀ ਤੁਰਿਆ ਆਉਂਦਾ ਹੈ। ਜਿੱਥੇ ਵੀ ਜਾਓਗੇ ਉਹ ਸੌਦਾ ਨਾਲ ਜਾਵੇਗਾ, ਉਹ ਨਾਲ ਹੀ ਤੁਰਿਆ ਆਉਂਦਾ ਹੈ। ਹੋ ਸਕਦਾ ਹੈ ਕਈਆਂ ਨੂੰ ਇਹ ਗੱਲ ਅਜੀਬ ਜਾਪੇ। ਥੋੜ੍ਹੇ ਦਿਨ ਹੋਏ ਇੱਕ ਬੱਚਾ ਮਿਲਿਆ, ਕੋਈ ਦਸ ਕੁ ਸਾਲ ਦੀ ਉਮਰ ਉਸ ਬੱਚੇ ਦੀ। ਜਪਜੀ ਸਾਹਿਬ ਦਾ ਪਾਠ ਤਿੰਨ ਮਿੰਟ ਵਿੱਚ ਕਰ ਲੈਂਦਾ ਸੀ। ਉਸ ਨੂੰ ਦਾਸ ਨੇ ਪੁੱਛਿਆ ਕਿ ਪਾਠ ਦੀ ਹਰ ਪੰਕਤੀ ਤੇਰੀ ਨਜ਼ਰ ਵਿੱਚੋਂ ਲੰਘਦੀ ਹੈ, ਤੇਰੇ ਅੰਦਰੋਂ ਲੰਘਦੀ ਹੈ?
ਉਹ ਕਹਿੰਦਾ, ਹਾਂ ਲੰਘਦੀ ਹੈ। ਨੇ ਕਿਹਾ, ਜ਼ਰੂਰ ਇਹ ਪਿਛਲੇ ਜਨਮ ਦਾ ਕੋਈ ਅਭਿਆਸੀ ਹੈ। ਪਿਛਲੇ ਜਨਮ ਦਾ ਇਸ ਨੂੰ ਕਿੰਨਾ ਕੁ ਅਭਿਆਸ ਹੈ ਕਿ ਅਗਲੇ ਜਨਮ ਵਿੱਚ ਵੀ ਉਹ ਚੀਜ਼ ਤਿਆਰ ਮਿਲ ਗਈ ਹੈ। ਇਸ ਨੂੰ ਬਾਣੀ ਦਾ ਪਿਛਲੇ ਜਨਮ ਦਾ ਅਭਿਆਸ ਹੈ। ਨਹੀਂ ਤਾਂ ਕਈ ਵੱਡੀ ਵੱਡੀ ਉਮਰ ਦੇ ਸਰੀਰ ਛੇ ਸੱਤ ਮਿੰਟ ਲਗਾਉਂਦੇ ਹਨ ਜਪਜੀ ਸਾਹਿਬ ਦਾ ਪਾਠ ਕਰਨ ਨੂੰ। ਕਿਧਰੇ ਇਸ ਗੱਲ ਦਾ ਇਹ ਮਤਲਬ ਨਾ ਸਮਝ ਲੈਣਾ ਕਿ ਬਾਣੀ ਕਾਹਲੀ ਕਾਹਲੀ ਪੜ੍ਹਨੀ ਹੈ, ਸਪੀਡ ਵਧਾਉਣੀ ਹੈ। ਬਾਣੀ ਦਾ ਹਰ ਅੱਖਰ ਤੁਹਾਡੀ ਨਿਗਾਹ ਵਿੱਚੋਂ ਲੰਘੇ, ਪਤਾ ਲੱਗੇ ਕਿ ਮੈਂ ਹਰ ਅੱਖਰ ਪੜ੍ਹਿਆ ਹੈ, ਆਪਣਾ ਪੜ੍ਹਿਆ ਸੁਣਿਆ ਜਾਵੇ। ਇਹ ਅਭਿਆਸ ਦੀ ਗੱਲ ਹੁੰਦੀ ਹੈ। ਜਿਉਂ-ਜਿਉਂ ਅਭਿਆਸ ਵੱਧਦਾ ਜਾਂਦਾ ਹੈ, ਸਮਾਂ ਆਪਣੇ ਆਪ ਘੱਟ ਲੱਗਦਾ ਹੈ। ਇਹ ਉਦਾਹਰਣ ਦੇਣ ਤੋਂ ਪਹਿਲਾਂ ਭਾਵ ਹੈ ਕਿ ਕਿਹੜੀ ਵੀ ਪੌੜੀ ਅਭਿਆਸ ਦੀ ਚੜ੍ਹ ਜਾਵਾਂਗੇ, ਕੋਈ ਬਾਣੀ ਕੰਠ ਦੀ, ਸ਼ਬਦ ਦੀ, ਕਮਾਈ ਦੀ, ਨਿਮਰਤਾ ਦੀ, ਨਿਰਵੈਰਤਾ ਦੀ, ਦਇਆ ਦੀ ਜਾਂ ਕੋਈ ਹੋਰ, ਅਸੀਂ ਮਰ ਜਾਵਾਂਗੇ, ਸਰੀਰ ਖਤਮ ਹੋ ਜਾਵੇਗਾ, ਸਭ ਸੜ ਜਾਵੇਗਾ, ਜਲ ਪ੍ਰਵਾਹ ਵੀ ਹੋ ਜਾਵੇਗਾ, ਪਰ ਉਹ ਨਾਸ਼ ਨਹੀਂ ਹੋ ਸਕਦੀ। ਇਸ ਵਣਜ ਦਾ ਨਾਸ਼ ਨਹੀਂ ਹੁੰਦਾ। ਬਾਕੀ ਘੜੀਆਂ ਦਾ ਤਾਂ ਪਤਾ ਨਹੀਂ ਕੀ ਕਰਨ, ਪਰ ਇਹ ਨਾਮ ਦੇ ਵਪਾਰ ਵਿੱਚ ਬਿਤਾਈਆਂ ਘੜੀਆਂ, ਸਤ ਸੰਗਤ ਦੀਆਂ ਘੜੀਆਂ ਸੱਜਣ ਬਣ ਕੇ ਦਰਗਾਹ ਵਿੱਚ ਸਾਥ ਦਿੰਦੀਆਂ ਹਨ। ਫਿਰ ਕਿਉਂ ਨਾ ਇਸ ਵਣਜ ਨੂੰ ਵਧਾਈਏ ਜਿਹੜਾ ਨਾਲ ਨਿਭ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।